ਕਾਨਫਰੰਸ ਰੱਖੀ ਗਈ ਹੈ, ਕਿਸ ਬਾਬਤ ਰੱਖੀ ਗਈ ਹੈ?
ਅ, ਨਮਸਕਾਰ ਜੀ, ਮੈਂ ਪ੍ਰੀਤ ਪੈਟਰੋਲੀਅਮ ਤੋਂ ਵਿਨੈ ਕੁਮਾਰ ਜੀ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਅਸੀਂ ਸੋਮਵਾਰ ਨੂੰ ਚੌਵੀ ਤਰੀਕ ਨੂੰ ਬਲੱਡ ਕੈਂਪ ਲਾ ਰਹੇ ਹਾਂ ਜੀ, ਸਤਾਰ੍ਹਵਾਂ। ਪਹਿਲਾਂ ਵੀ ਅਸੀਂ ਲਾਇਆ ਸੀਗਾ ਜੀ। ਇਹ ਸਾਡੀ ਸੁਸਾਇਟੀ ਦੇ ਪ੍ਰਧਾਨ ਹੈਗੇ ਜੀ। ਉਸ ਦਿਨ ਕੈਂਪ ਦੇ ਲਈ ਮੈਂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ, ਜ- ਜਿਹੜੇ ਵੀ ਨੌਜਵਾਨ ਮੁੰਡੇ ਆ, ਜਿਹੜੇ ਵੀ ਖੂਨਦਾਨ ਦੇਣਾ ਚਾਹੁੰਦੇ ਹਨ, ਅ, ਮੁੰਡੇ ਕੁੜੀਆਂ ਸਾਰਿਆਂ ਨੂੰ ਅਪੀਲ ਕਰਨੇ ਚਾਹੁੰਦੇ ਹਾਂ ਜੀ, ਉਹ ਤੁਹਾਡੇ ਮਾਧਿਅਮ ਨਾਲ ਕਿ ਸਾਰਿਆਂ ਨੂੰ ਇਹ ਅਪੀਲ ਹੋਵੇ ਕਿ ਉਸ ਦਿਨ ਵੱਧ ਚੜ੍ਹ ਕੇ ਸਾਡੇ ਕੈਂਪ 'ਚ ਹਿੱਸਾ ਲਿਆ ਜਾਵੇ।
ਇਹ ਵਿਨੇ ਜੀ, ਕਿਸ ਜਗ੍ਹਾ ਤੇ ਪਹੁੰਚਣਾ ਪਏਗਾ, ਪੂਰਾ ਐਡਰੈਸ?
ਇਹ ਅਮ- ਪ੍ਰੀਤ ਪੈਟਰੋਲੀਅਮ ਪੰਪ, ਇੰਡੀਅਨ ਆਇਲ, ਅਮਰੋਹ।
ਜੀ, ਇਹ ਕਿੰਨਾ ਕੁ ਜ਼ਰੂਰੀ ਹੈਗਾ ਕਿ ਬਲੱਡ ਕੈਂਪ ਜਿਹੜੇ ਲਾਣੇ ਆ, ਲੱਗਦਾ ਨਹੀਂ ਕਿਸੇ ਦੀ ਜਾਨ ਵੀ ਬਚਦੀ ਇਸ ਖੂਨ ਦੇ ਨਾਲ?
ਇਹ ਸਾਡੀ ਸੁਸਾਇਟੀ ਦੇ ਪ੍ਰਧਾਨ ਜੀ ਹੈ ਜੀ, ਇਹ ਸਾਰਾ ਕੁਝ ਤੁਹਾਨੂੰ ਦੱਸਦੇ ਆ।
ਨਰੇਸ਼ ਜੀ, ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਬਲੱਡ ਕੈਂਪ ਦਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਦਾਂ ਹੈ ਕਿ ਇਹ ਸਾਡੀ ਸੁਸਾਇਟੀ ਦੁਆਰਾ ਲਗਾਇਆ ਹੋਇਆ ਸਤਾਰ੍ਹਵਾਂ ਕੈਂਪ ਹੈ। ਅਸੀਂ ਰੈਗੂਲਰ ਇੰਟਰਵਲ ਦੇ ਵਿੱਚ ਬਲੱਡ ਕੈਂਪ ਲਗਾਈਦੇ ਆ ਤੇ ਸਾਡੇ ਇਲਾਕੇ ਦੇ ਕਾਫੀ ਲੋਕ ਇਹਦੇ ਨਾਲ ਜੁੜੇ ਆ। ਪਹਿਲੇ ਅਵੇਅਰਨੈਸ ਨਹੀਂ ਸੀਗੀ ਇੱਥੇ, ਲੋਕ ਡਰਦੇ ਸੀਗੇ ਬਲੱਡ ਦੇਣ ਤੋਂ, ਤੇ ਹੁਣ ਅਵੇਅਰਨੈਸ ਕਾਫੀ ਆ ਗਈ ਹੈ ਤੇ ਕਾਫੀ ਲੋਕ ਬਲੱਡ ਦੇਣ ਆਉਂਦੇ ਆ।
ਜੀ, ਤੇ ਜਿਹੜਾ ਕਿ ਆਪਣਾ ਚੌਵੀ ਤਰੀਕ ਨੂੰ ਇੱਥੇ ਲਾਇਆ ਜਾਏਗਾ?
ਹਾਂਜੀ, ਚੌਵੀ ਤਰੀਕ ਨੂੰ ਇੱਥੇ ਪ੍ਰੀਤ ਪੈਟਰੋਲੀਅਮ ਅਮਰੋਹ ਤੇ ਕੈਂਪ ਲਾ ਰਹੇ ਆ ਤੇ ਇਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈਗੀ ਕਿ ਸੌ ਤੋਂ ਡੇਢ ਸੌ ਯੂਨਿਟ ਤੱਕ ਆਪਾਂ ਕਲੈਕਟ ਕਰੀਏ। ਜਿਹੜੀ ਇਹ ਜਿਹੜਾ ਬਲੱਡ ਅਸੀਂ ਬਲੱਡ ਕੈਂਪ ਲਾਉਂਦੇ ਆ, ਇਹਦੇ ਨਾਲ ਕਿਸੇ ਅਣਜਾਣ ਦੀ ਜਾਨ ਬਚਦੀ ਹੈ ਜੀ। ਇੱਕ ਜਿਹੜੀ ਖੂਨ ਦੀ ਬੋਤਲ ਹੈਗੀ ਹੈ, ਤਿੰਨ ਤੋਂ ਚਾਰ ਬੰਦਿਆਂ ਨੂੰ ਜਾਨ ਬਚਾਉਂਦੀ ਹੈ। ਇੱਕ ਭਲਾਈ ਦਾ ਕੰਮ ਹੈ। ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜ਼ਰੂਰ ਉਸ ਦੌਰਾਨ ਕੈਂਪ ਤੇ।
ਪਰ ਕੁਝ ਜਿਹੜੇ ਲੋਕ ਡਰਦੇ ਵੀ ਹੈਗੇ, ਪਤਾ ਨਹੀਂ ਖੂਨ ਦੇਣ ਦੇ ਨਾਲ ਕੀ ਹੋ ਜਾਣਾ, ਲੱਗਦਾ ਨਹੀਂ?
ਸਰ, ਐਕਚੁਅਲੀ ਦੇ ਵਿੱਚ ਮੈਂ ਵੀ ਪਹਿਲੇ ਡਰਦਾ ਸੀਗਾ, ਲੇਕਿਨ ਮੈਂ ਤੀਹ ਵਾਰ ਦੇ ਚੁੱਕਾ ਜੀ, ਹੁਣ ਇਕੱਤੀਵੀਂ ਵਾਰ ਦੇਣਾ ਹੈ ਤੇ ਕੋਈ ਫਰਕ ਨਹੀਂ ਪੈਂਦਾ, ਆਪਣਾ ਸਰੀਰ ਹੈਲਦੀ ਰਹਿੰਦਾ ਆ, ਬਲੱਡ ਦੇਣਾ ਚਾਹੀਦਾ ਹੈ।
ਜੀ।
ਲੱਗਦਾ ਨਹੀਂ ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਬਣਨਾ ਚਾਹੀਦਾ ਖੂਨਦਾਨ ਕੈਂਪ ਦਾ?
ਬਿਲਕੁਲ ਜੀ, ਬਿਲਕੁਲ। ਸਾਰੇ ਭਾਈ ਭੈਣਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਇੱਥੇ ਕੈਂਪ ਦੇ ਵਿੱਚ ਹਿੱਸਾ ਲੈਣ ਤੇ ਜੋ ਤੁਹਾਡੇ ਬਲੱਡ ਨਾਲ ਕਿਸੇ ਦੀ ਜਾਨ ਬਚ ਸਕੇ। ਇਹ ਕੈਂਪ ਜਿਹੜਾ ਹੈਗਾ ਹੈ ਜੀ, ਇਹ ਪ੍ਰੀਤ ਪੈਟਰੋਲੀਅਮ ਅਮਰੋਹ, ਤਹਿਸੀਲ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਲਗਾਇਆ ਜਾ ਰਿਹਾ ਜੀ।
ਜੀ, ਕੋਈ ਸੰਪਰਕ ਨੰਬਰ ਜੇ ਕਿਸੇ ਨੇ ਕਰਨਾ ਹੋਵੇ?
ਅ, ਸੰਪਰਕ ਨੌਂ ਚਾਰ ਛੇ ਪੰਜ ਛੇ ਛੇ ਨੌਂ ਇੱਕ ਇੱਕ ਪੰਜ ਤੇ ਨੌਂ ਅੱਠ ਇੱਕ ਪੰਜ ਤਿੰਨ ਤਿੰਨ ਪੰਜ ਤਿੰਨ ਤਿੰਨ ਇੱਕ।
ਜੀ। ਜੀ।